ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਪੰਜਵਾਂ, ਘਰ 12ਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰਿ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰਿ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਨਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਚਰਨ ਕਮਲਾਂ ਪਾਸ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਧਨਾਸਰੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਬਖਸ਼ਿਸ਼ ਹੁਕਮਨਾਮੇ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਰਹਾਉ ਦੇ ਬੰਦਾਂ ਅੰਦਰ ਮਹਾਰਾਜ ਜੀ ਫਰਮਾਉਂਦੇ ਨੇ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਸ ਵਾਹਿਗੁਰੂ ਜੀ ਨੂੰ, ਅਕਾਲ ਪੁਰਖ ਜੀ ਨੂੰ ਨਮਸਕਾਰ ਕਰੋ। ਬੰਦਨਾ ਹਰ ਬੰਦਨਾ, ਬੰਦਨਾ ਦਾ ਭਾਵ ਹੁੰਦਾ ਨਮਸਕਾਰ ਕਰਨੀ। ਤੇ ਅਸੀਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਨਮਸਕਾਰ ਕਰਨੀ ਹੈ, ਆਪਣਾ ਸੀਸ ਝੁਕਾਉਣਾ ਏ ਤੇ ਉਸ ਮਾਲਕ ਦੇ ਚਰਨਾਂ ਅੱਗੇ ਨਿਵਾਉਣਾ, ਜਿਹਨੇ ਸਾਨੂੰ ਸਾਰਾ ਕੁਝ ਬਖਸ਼ਿਆ ਹੈ, ਉਸੇ ਦੀ ਵਡਿਆਈ ਕਰਨੀ ਬਣਦੀ ਹੈ। ਤੇ ਉਸੇ ਮਾਲਕ ਦੇ ਹੀ ਗੁਣ ਗਾਵੋ ਗੋਪਾਲ ਰਾਏ। ਤੇ ਅਕਾਲ ਪੁਰਖ ਜੀ ਦੇ ਹੀ ਸਾਨੂੰ ਗੁਣ ਗਾਉਣੇ ਚਾਹੀਦੇ ਨੇ, ਉਸ ਮਾਲਕ ਦੀਆਂ ਵਡਿਆਈਆਂ ਕਰਨੀਆਂ ਚਾਹੀਦੀਆਂ। ਬਹੁਤ ਹੀ ਰਸ ਬਣੇਗਾ ਜਦੋਂ ਆਪ ਉਸ ਮਾਲਕ ਦੀਆਂ ਸਿਫਤਾਂ ਕਰੋਗੇ। ਗੁਰੂ ਨਾਨਕ ਸਾਹਿਬ ਮਹਾਰਾਜ ਆਖਦੇ ਨੇ, ਗਾਵੈ ਕੋ ਗੁਣ ਵਡਿਆਈਆਂ ਚਾਰ। ਕੋਈ ਇਸੇ ਕਰਕੇ ਪਰਮੇਸ਼ਰ ਨੂੰ ਗਾ ਰਿਹਾ ਹੈ, ਉਹਦੀਆਂ ਬਹੁਤ ਸੁੰਦਰ ਵਡਿਆਈਆਂ ਨੇ, ਉਹਨੂੰ ਧੰਨ ਆਖ ਰਿਹਾ। ਤੇ ਮਹਾਰਾਜ ਕਹਿੰਦੇ, ਉਸ ਮਾਲਕ ਦੇ ਗੁਣ ਗਾਓ। ਹੁਣੇ ਆਪਾਂ ਬਹੁਤ ਪਿਆਰੇ ਬਚਨ ਸਰਵਣ ਕਰ ਰਹੇ ਸਾਂ ਭਗਤ ਕਬੀਰ ਸਾਹਿਬ ਮਹਾਰਾਜ ਜੀ ਦੇ। ਕਬੀਰ ਹਰ ਕਾ ਸਿਮਰਨ ਜੋ ਕਰੈ, ਸੋ ਸੁਖੀਆ ਸੰਸਾਰ। ਜਿਹੜਾ ਆਪਣੇ ਮਾਲਕ ਪ੍ਰਭੂ ਜੀ ਦਾ ਸਿਮਰਨ ਕਰਦਾ ਨਾ, ਚਿੰਤਨ ਕਰਦਾ, ਜੇ ਆਪਾਂ ਇਸ ਸੰਸਾਰ ਦੇ ਵਿੱਚ ਸੁਖੀ ਰਹਿਣਾ, ਦੁੱਖ ਵੀ ਆਵੇ ਫਿਰ ਵੀ ਬੇਪਰਵਾਹ ਹੋ ਜਾਈਏ, ਦੁੱਖ ਨੂੰ ਮੰਨੀਏ ਹੀ ਨਾ, ਤੇ ਭਗਤ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ, ਜਿਹੜਾ ਆਪਣੇ ਮਾਲਕ ਪ੍ਰਭੂ ਜੀ ਦਾ ਸਿਮਰਨ ਕਰਦਾ ਨਾ, ਅਕਾਲ ਪੁਰਖ ਜੀ ਨੂੰ ਸਿਮਰਦਾ, ਉਹ ਸੁਖੀਆ ਰਹਿੰਦਾ, ਸਦੀਵ ਕਾਲ ਉਹਨੂੰ ਸੁੱਖ ਮਿਲਦਾ। ਸੋ ਇਸ ਕਰਕੇ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਤਾਂ ਆਖਦੇ ਨੇ ਕਿ ਭਾਈ ਆਪਣੇ ਮਾਲਕ ਉਸ ਅਕਾਲ ਪੁਰਖ ਜੀ ਦੇ ਗੁਣ ਗਾਓ, ਗੁਰੂ ਚਰਨਾਂ ਵਿੱਚ ਜੁੜ ਕੇ ਸਿਫਤ ਕਰੋ ਮਹਾਰਾਜ ਜੀ ਦੀ। ਬਹੁਤ ਪਿਆਰੀਆਂ ਉਦਾਹਰਨਾਂ ਨਾਲ ਸਾਹਿਬ ਸਮਝਾਉਂਦੇ, ਵੱਡਾ ਭਾਗ ਭੇਟੇ ਗੁਰ ਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਜਿਸ ਬੰਦੇ ਦੇ ਬਹੁਤ ਵੱਡੇ ਭਾਗ ਹੁੰਦੇ ਨੇ ਨਾ, ਉਹ ਫਿਰ ਗੁਰੂ ਦੀ ਸੰਗਤ ਵਿੱਚ ਰਹਿ ਕੇ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜ ਕੇ ਆਪਣੇ ਮਾਲਕ ਪਾਤਸ਼ਾਹ ਦੇ ਗੁਣ ਗਾਉਂਦਾ। ਬਹੁਤ ਵੱਡੇ ਭਾਗ ਹੋਣ, ਗੁਰੂ ਦੀ ਸੰਗਤ ਫਿਰ ਮਿਲਦੀ ਹੈ। ਕੋਈ ਚੰਗੇ ਕਰਮ ਕੀਤੇ ਹੋਣ, ਸਾਰਾ ਦਿਨ ਮਹਾਰਾਜ ਜੀ ਦੇ ਚਰਨ ਕਮਲਾਂ ਦੀ ਅੰਦਰ ਪਿਆਸ ਹੋਵੇ, ਅੰਦਰ ਤੜਫ ਹੋਏ ਕਿ ਮੈਂ ਆਪਣੇ ਮਾਲਕ ਪ੍ਰਭੂ ਜੀ ਨੂੰ ਮਿਲਣਾ ਹੈ। ਦਰਸ਼ਨ ਪਿਆਸੀ ਦਿਨਸ ਰਾਤ ਚਿਤਵਉ ਅਨਦਿਨ ਨੀਤ। ਇਹ ਅੰਦਰ ਪਿਆਸ ਲੱਗੇ ਕਿ ਮੈਂ ਆਪਣੇ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨੇ, ਮਹਾਰਾਜ ਜੀ ਦੀ ਗੋਦ ਵਿੱਚ ਬੈਠਣਾ, ਗੁਰੂ ਦੇ ਚਰਨਾਂ ਵਿੱਚ ਬੈਠ ਕੇ ਹਰ ਜਸ ਸਰਵਣ ਕਰਨਾ ਹੈ। ਮਹਾਰਾਜ ਕਹਿੰਦੇ ਇਹ ਅੰਦਰ ਸਾਡੇ ਪਿਆਸ ਹੋਵੇ, ਦਿਨ ਰਾਤ ਦੀ ਅੰਦਰ ਚਾਹ ਹੋਵੇ ਸਾਡੇ, ਇਹ ਚਿਤਵਨੀ ਹੋਵੇ ਕਿ ਮੈਨੂੰ ਮਾਲਕ ਜੀ ਦੇ ਦਰਸ਼ਨ ਹੋਣ। ਤੇ ਫਿਰ ਮਹਾਰਾਜ ਕਿਰਪਾ ਕਰਦੇ ਨੇ ਆਪ। ਜਿਹੜੇ ਸਾਨੂੰ ਰੋਕਦੇ ਨੇ ਨਾ ਗੁਰੂ ਚਰਨਾਂ ਵਿੱਚ ਆਉਣ ਤੋਂ, ਨਾਮ ਜਪਣ ਤੋਂ, ਉਹ ਕਪਾਟ ਹੀ ਮਹਾਰਾਜ ਖੋਲ ਦਿੰਦੇ ਨੇ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਨੂੰ ਮਹਾਰਾਜ ਗੁਰੂ ਪੂਰਾ ਜਿਹੜਾ ਨਾ, ਸਾਨੂੰ ਮਿੱਤਰ ਪ੍ਰਭੂ ਦੇ ਦਰਸ਼ਨ ਕਰਾ ਦਿੰਦਾ।
ਜਿਹੜੇ ਦਰਵਾਜ਼ੇ ਬੰਦ ਹੋਏ ਨੇ, ਕਪਾਟ ਬੰਦ ਹੋਏ ਨੇ, ਗੁਰੂ ਦੇ ਚਰਨਾਂ ਵਿੱਚ ਆ ਕੇ ਉਹ ਖੁੱਲ ਜਾਂਦੇ ਨੇ ਤੇ ਸਾਨੂੰ ਸਾਡਾ ਸੰਗੀ ਮਾਲਕ ਪ੍ਰਭੂ ਮਿਲ ਜਾਂਦਾ ਹੈ। ਇਸ ਲਈ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਵੱਡਾ ਭਾਗ ਭੇਟੇ ਗੁਰ ਦੇਵਾ, ਪੂਰੇ ਗੁਰੂ ਦੇ ਦਰਸ਼ਨ ਵੱਡਿਆਂ ਭਾਗਾਂ ਨਾਲ ਹੁੰਦੇ। ਕੋਟ ਅਪਰਾਧ ਮਿਟੇ ਹਰ ਸੇਵਾ, ਕਰੋੜਾਂ ਅਪਰਾਧ ਜਿਹੜੇ ਨੇ, ਪਾਪ ਕਰਮ ਜਿਹੜੇ ਨੇ, ਉਹ ਜਦੋਂ ਆਪਾਂ ਗੁਰੂ ਦੀ ਰਾਹੀਂ ਇੱਥੇ ਬੈਠ ਕੇ ਗੁਰੂ ਚਰਨਾਂ ਦੇ ਵਿੱਚ ਸੇਵਾ ਕਰਨੀ ਸਿੱਖਦੇ ਹਾਂ ਤੇ ਕਰੋੜਾਂ ਪਾਪ ਜਿਹੜੇ ਨੇ ਉਹ ਖਤਮ ਹੋ ਜਾਂਦੇ। ਸੇਵਾ ਵਿੱਚ ਇੰਨਾ ਏਡੀਆਂ ਵੱਡੀਆਂ ਬਖਸ਼ਿਸ਼ਾਂ ਛਿਪੀਆਂ ਹੋਈਆਂ। ਤੇ ਜਦੋਂ ਅਸੀਂ ਸੇਵਾ ਕਰਨੀ, ਫਿਰ ਇੱਕ ਪੱਖ ਸਾਡੇ ਵਿੱਚ ਨਿਮਰਤਾ ਵਾਲਾ ਵੀ, ਪਿਆਰ ਵਾਲਾ ਹੋਣਾ ਚਾਹੀਦਾ ਕਿ ਸੇਵਾ ਵੀ ਕਰੀਏ ਤੇ ਨਿਮਰਤਾ ਵਾਲਾ ਬਰਤਨ ਭਾਂਡਾ ਵੀ ਕੋਲ ਹੋਏ ਕਿ ਜਿਹੜੀ ਸੇਵਾ ਕਰ ਰਹੇ ਆ ਉਹ ਸੁੱਖ ਜਿਹੜਾ ਪਿਆਰ ਹੈ ਉਹ ਨਿਮਰਤਾ ਦੇ ਨਾਲ ਹੀ ਬਰਤਨ ਬਣਨਾ, ਕਿ ਅਸੀਂ ਉਸ ਸੇਵਾ ਦਾ ਜਿਹੜਾ ਸੁੱਖ ਹੈ ਆਪਣੇ ਹਿਰਦੇ ਵਿੱਚ ਟਿਕਾ ਲਈਏ। ਆ ਤਾਂ ਗੁਰੂ ਕੀਆਂ ਬਖਸ਼ਿਸ਼ਾਂ ਅੰਦਰ ਟਿਕਦੀਆਂ ਨੇ ਜਦੋਂ ਆਪਾਂ ਸੇਵਾ ਕਰਦੇ। ਦੂਜੀ ਉਦਾਹਰਣ ਸਾਹਿਬ ਦਿੰਦੇ, ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਜਿਹਦੀ ਸੁਰਤ ਮਹਾਰਾਜ ਜੀ ਦੇ ਚਰਨ ਕਮਲਾਂ ਨਾਲ ਮਹਾਰਾਜ ਜੀ ਦੇ ਜੁੜ ਗਿਆ ਨਾ, ਫਿਰ ਉਹਨੂੰ ਸੋਗ ਰੂਪੀ ਜਿਹੜੀ ਚਿੰਤਾ ਹੈ ਨਾ, ਉਹ ਨਹੀਂ ਵਿਆਪਦੀ। ਨਹੀਂ ਤੇ ਚਿੰਤਾ ਦੇ ਵਿੱਚ ਹੀ ਉਮਰ ਲੰਘ ਜਾਂਦੀ। ਕਈ ਰੋਗ ਜਿਹੜੇ ਨੇ ਅਸੀਂ ਆਪ ਹੀ ਆਪਣੇ ਆਪ ਨੂੰ ਲਾ ਲੈਂਦੇ ਹਾਂ। ਤੋ ਤਾਂ ਲੱਗਦੇ ਨੇ ਜਦੋਂ ਆਪਾਂ ਗੁਰੂ ਪਾਤਸ਼ਾਹ ਤੋਂ ਦੂਰ ਰਹਿੰਦੇ ਆ। ਪਰ ਜਿਨ੍ਹਾਂ ਦਾ ਮਨ ਮਹਾਰਾਜ ਜੀ ਦੇ ਚਰਨ ਕਮਲਾਂ ਨਾਲ ਜੁੜ ਜਾਂਦਾ ਹੈ, ਫਿਰ ਉਹਨਾਂ ਨੂੰ ਕੋਈ ਚਿੰਤਾ, ਕੋਈ ਦੁੱਖ ਪੀੜ ਨਹੀਂ ਵਿਆਪਦੀ। ਇਸ ਲਈ ਮੇਰੇ ਸਾਹਿਬ ਨੇ ਆਖਿਆ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਉਸ ਵਾਹਿਗੁਰੂ ਜੀ ਦੇ ਹਰ ਵੇਲੇ ਗੁਣ ਗਾਓ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ।
ਗੁਰੂ ਚਰਨਾਂ ਵਿੱਚ ਜੁੜੇ ਆ ਨਾ, ਮਹਾਰਾਜ ਨੇ ਸਾਡਾ ਬੇੜਾ ਪਾਰ ਕਰਾ ਦੇਣਾ। ਗੁਰੂ ਦੀ ਸੰਗਤ ਵਿੱਚ ਰਹਿ ਕੇ ਇਹ ਭਵਨਿਧ ਸਾਗਰ ਨੂੰ ਤਰਨ ਵਾਲੇ ਬਣ ਜਾਈਏ। ਸਾਡੇ ਕੋਲ ਏਡੀ ਵੱਡੀ ਤਾਕਤ ਆ ਜਾਂਦੀ, ਮਹਾਰਾਜ ਸਾਨੂੰ ਨਿਰਭਉ ਬਣਾ ਦਿੰਦੇ ਨੇ। ਨਿਰਭਉ ਜਪੈ ਸਗਲ ਭਉ ਮਿਟੈ, ਉਹਦੇ ਸਾਰੇ ਡਰ ਦੂਰ ਹੋ ਜਾਂਦੇ। ਨਿਰਭਉ ਨਾਮ ਜਪੋ ਹਰ ਰੰਗੇ, ਪ੍ਰਮਾਤਮਾ ਦਾ ਨਾਮ ਨਿਰਭਉ ਹੈ, ਕੋਈ ਡਰ ਨਹੀਂ ਵਿਆਪਦਾ ਇਹਦੇ ਨਾਲ। ਮਹਾਰਾਜ ਕਹਿੰਦੇ ਪਿਆਰ ਰੰਗ ਦੇ ਵਿੱਚ, ਪ੍ਰੇਮਾ ਭਗਤੀ ਵਿੱਚ ਭਿੱਜ ਕੇ ਉਸ ਮਾਲਕ ਜੀ ਦਾ ਨਾਮ ਜਪੋ। ਫਿਰ ਮਹਾਰਾਜ ਚੌਥੀ ਉਦਾਹਰਨ ਦਿੰਦੇ, ਹੁਕਮ ਕਰਦੇ, ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਫਿਰ ਮਹਾਰਾਜ ਕਹਿੰਦੇ ਪਰਾਇਆ ਧਨ, ਕਈ ਤਰ੍ਹਾਂ ਦੇ ਜਿਹੜੇ ਐਬ ਨੇ, ਪਾਪ ਕਰਮ ਜਿਹੜੇ ਨੇ, ਉਹ ਜੀਵਨ ਦੇ ਵਿੱਚੋਂ ਖਤਮ ਹੋ ਜਾਂਦੇ। ਜਮਾਂ ਦੀਆਂ ਫਾਹੀਆਂ ਨਹੀਂ ਪੈਂਦੀਆਂ, ਜਮ ਜੰਦਾਰ ਨਾ ਆਵੇ ਨੇੜੇ। ਇਹ ਸਾਰੀਆਂ ਬਖਸ਼ਿਸ਼ਾਂ ਗੁਰੂ ਚਰਨਾਂ ਨਾਲ ਜੁੜ ਕੇ ਪ੍ਰਾਪਤ ਹੁੰਦੀਆਂ ਨੇ। ਅੰਤਲੇ ਬੰਦਾਂ ਅੰਦਰ ਫਿਰ ਸਾਹਿਬ ਫਰਮਾਉਂਦੇ ਨੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸਰਨਾਈ। ਅੰਦਰੋਂ ਤ੍ਰਿਸ਼ਨਾਲੂ ਬਿਰਤੀ ਜਿਹੜੀ ਹੈ ਨਾ, ਉਹ ਵੀ ਮਹਾਰਾਜ ਖਤਮ ਕਰ ਦਿੰਦੇ। ਆਪ ਮਾਲਕ ਨੇ ਉਹ ਜਿਹੜੀ ਅੰਦਰਲੀ ਪਿਆਸ ਹੈ ਨਾ, ਤ੍ਰਿਸ਼ਨਾਲੂ ਬਿਰਤੀ ਨੂੰ ਆਪ ਬੁਝਾ ਦੇਣਾ। ਤੇ ਮਹਾਰਾਜ ਦੇ ਚਰਨਾਂ ਵਿੱਚ ਆਏ ਆ, ਨਾਨਕ ਉਧਰੇ ਪ੍ਰਭ ਸਰਨਾਈ, ਮਹਾਰਾਜ ਦੇ ਚਰਨ ਕਮਲਾਂ ਵਿੱਚ ਜੁੜ ਕੇ ਸਾਡਾ ਭਲਾ ਹੋ ਜਾਣਾ। ਇਸ ਕਰਕੇ ਮੇਰੇ ਸਾਹਿਬ ਨੇ ਸਾਨੂੰ ਇਹ ਹੁਕਮ ਕੀਤਾ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਉਸ ਮਾਲਕ ਦੇ ਗੁਣ ਗਾਓ, ਉਸੇ ਨੂੰ ਨਮਸਕਾਰ ਕਰੋ, ਉਹਦੇ ਗੁਣ ਹਰ ਵੇਲੇ ਗਾਉਂਦੇ ਰਹੀਏ। ਐਸਾ ਪਿਆਰ ਮਹਾਰਾਜ ਜੀ ਪ੍ਰਤੀ ਸਾਡਾ ਸਾਰਿਆਂ ਦਾ ਬਣੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਹਨਾਂ ਵਡਮੁੱਲੇ ਬਚਨਾਂ ਨੂੰ ਕਮਾ ਕੇ ਆਪਣਾ ਜੀਵਨ ਬਣਾਈਏ। ਪਿਆਰ ਸਹਿਤ ਸਤਿਗੁਰਾਂ ਦੀ ਬਖਸ਼ਿਸ਼ ਗੁਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।